ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਹਨਾ। ਟਾਈਮ ਹੈਗਾ ਸਵੇਰ ਦਾ, ਇੱਥੋਂ ਲੱਗੇ ਆਪਾਂ ਜਿਹੜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਨ। ਹਾਏ ਆ ਵੀ ਦੇਖ ਲਿਆ। ਅੱਜ ਮੈਂ ਬਣਾਉਣੀ ਆ ਹੁਣ ਸਵੇਰੇ ਪਰੌਂਠੇ ਬਣਾ ਰਹੀ ਆ, ਸੰਡੇ ਦਾ ਦਿਨ ਆ, ਤੇ ਦਾਲ ਨਾਲ, ਮਿੱਸੀ ਦਾਲ ਨਾਲ। ਤੇ ਹੁਣ ਬਸ ਸਾਰੇ ਕੰਮ ਧੰਦੇ ਜਿਹੜੇ ਹੈਗੇ ਨੇ ਸਵੇਰ ਦੇ ਕਰੀ ਜਾਂਦੇ ਆ। ਸੰਦੀਪ ਪਹਿਲਾਂ ਲਾਈਵ ਹੋਏ ਹੋਏ ਸੀਗੇ ਤੇ ਰਵਨੀਤ ਕੇਸੀ ਕੁਸੀ ਨਹਾ ਕੇ ਹਟੀ ਆ, ਹੁਣ ਖਾ ਲੈਣਗੇ ਹਨਾ ਰੋਟੀ।
ਪਰੌਂਠੇ ਬੜੇ ਪਏ ਨੇ। ਜੀ।
ਤੇ ਬਸ ਇਸ ਤਰ੍ਹਾਂ ਦਾ ਮੇਰੀ ਕੱਪੜੇ ਵਾਲੀ ਮਸ਼ੀਨ ਲੱਗੀ ਹੋਈ ਆ। ਅੱਜ ਮੈਨੂੰ ਹੁਣ ਮੇਰੇ ਕਾਟਨ ਦੇ ਸਾਰੇ ਦੁਪੱਟੇ ਹੁਣ ਧੋਣ ਵਾਲੇ, ਉਹ ਮਤਲਬ ਮੈਨੂੰ ਐ ਹੁੰਦਾ ਵੀ ਕੇਰਾ ਪਾਣੀ ਜਿਹਾ ਨਿਕਲ ਜੇ ਸ਼ਾਮ ਸਵੇਰੇ ਜਦੋਂ ਹੁੰਦਾ। ਹੁਣ ਮੇਰੇ ਕੋਈ ਹੱਥ ਨਹੀਂ ਲੱਗਿਆ ਅੱਜ, ਮੈਂ ਨਾ ਤਾਂ ਕਰਕੇ ਆ ਮੈਨੂੰ ਬਹੁਤ ਔਖਾ ਲੱਗਦਾ ਹੁੰਦਾ ਵੀ ਆਹ ਦਿਨਾਂ 'ਚ ਐ ਹੁੰਦਾ ਜਦੋਂ ਕਾਟਨ ਦਾ ਦੁਪੱਟਾ ਲੈ ਲੈਂਦੇ ਆ ਵੀ ਉਹਦੇ ਨਾਲ ਐਂਦਾ ਪਸੀਨਾ ਪਸੂਨਾ ਪੁੰਜਿਆ ਜਾਂਦਾ ਹਨਾ। ਮੇਰੇ ਦੋਨੇ ਤਿੰਨੇ ਦੁਪੱਟੇ ਧੋਣ ਵਾਲੇ ਹੋਏ ਪਏ ਸੀ, ਚੁੰਨੀਆਂ ਦੁਪੱਟਾ ਚੁੰਨੀਆਂ ਹਨਾ। ਤੁਸੀਂ ਕਈ ਭੈਣਾਂ ਹਨਾ ਆਪਾਂ ਨੂੰ ਹੋਰ ਏਰੀਏ 'ਚੋਂ ਦੇਖਦੀਆਂ ਨੇ, ਨਹੀਂ ਪਤਾ ਲੱਗਦਾ ਜੀ, ਚੁੰਨੀਆਂ ਚੁੰਨੀਆਂ ਦੀ ਗੱਲ ਕਰਦੀ ਆ ਮੈਂ। ਤੇ ਹੁਣ ਰੋਟੀ ਰੂਟੀ ਬਣਾ ਕੇ ਖਾ ਲਈਏ, ਫੇਰ ਕਰਾਂਗੇ ਅਗਲੇ ਕੰਮ। ਅੱਜ ਮੌਸਮ ਹੈਗਾ ਬੱਦਲਵਾਈ ਜੀ, ਵਿੱਚ ਬੱਦਲ ਜੇ ਆਈ ਜਾਂਦੇ ਨੇ, ਵੈਸੇ ਗਰਮ ਬਹੁਤ ਆ ਮੌਸਮ। ਲਓ ਜੀ, ਉਧਰੋਂ ਸਾਰਾ ਜਿਹੜਾ ਕੰਮ ਧੰਦਾ ਸੀ ਨਿਬੜ ਗਿਆ ਤੇ ਅੱਜ ਕੱਪੜਿਆਂ ਦਾ ਥੋੜਾ ਜਿਹਾ ਲੇਟ ਹੋ ਗਿਆ। ਹੁਣ ਕੱਪੜੇ ਆ ਤਾਂ ਪਹਿਲਾਂ ਧੋ ਲਏ ਸੀਗੇ ਮੈਂ, ਤੇ ਇਹ ਪਾ ਦਾ, ਉਹ ਹਲੇ ਮਸ਼ੀਨ ਚੱਲੀ ਜਾਂਦੀ ਹੈ, ਇੱਕ ਦੋ ਰਾਉਂਡ ਹੋਰ ਰਹਿੰਦੇ ਨੇ ਕੱਪੜਿਆਂ ਦੇ, ਫਿਰ ਨਹਾਉਣ ਧੋਣ ਦਾ ਕੰਮ ਹੋਊਗਾ ਹਨਾ। ਆਹ ਰੁੱਤ 'ਚ ਕੱਪੜਿਆਂ ਦਾ ਐਂ ਕੱਪੜੇ ਸੁੱਕਣ ਜਿਹੇ 'ਚ ਨਹੀਂ ਆਉਂਦੇ ਹੈਗੇ, ਇੱਕ ਹੋ ਵੱਧ ਜਾਂਦੇ ਨੇ। ਹੁਣ ਜਦੋਂ ਪਸੀਨਾ ਆ ਜਾਂਦਾ ਕਿਸੇ ਨੂੰ ਹਨਾ, ਉਹਦੀ ਸਾਰਾ ਦਿਨ ਆਪਾਂ ਕੱਪੜੇ ਲਾਹੀ ਜਾਂਦੇ ਆ, ਚੇਂਜ ਕਰੀ ਜਾਂਦੇ ਨੇ ਹਨਾ, ਬਦਲ ਦਿੰਦੇ ਨੇ ਜਦੀ, ਤੇ ਤਾਂ ਕਰਕੇ ਨਾ ਸੁੱਕਦੇ ਜੇ ਨੇ ਚੰਗੀ ਤਰ੍ਹਾਂ। ਇਹ ਲੱਗੂ ਜਦੋਂ ਹੁਣ ਪਹਿਲਾਂ ਕੜਕ ਜੀ ਧੁੱਪ ਹੁੰਦੀ ਸੀ ਉਦੋਂ ਵਧੀਆ ਸੁੱਕ ਜਾਂਦੇ ਸੀਗੇ, ਸੁੱਕ ਤਾਂ ਜਾਂਦੇ ਨੇ ਹੁਣ, ਜਾਨੀ ਥੋੜੇ ਜਿਹੇ ਆਏ ਸਹਿੰਦੇ ਸਹਿੰਦੇ ਜੇ ਸੁੱਕਦੇ ਨੇ, ਜਾਨੀ ਇੱਕ ਲੱਜਤ ਜੀ ਨਹੀਂ ਆਉਂਦੀ ਹੈਗੀ ਵੀ ਕੱਪੜੇ ਸੁੱਕ ਗਏ। ਅੱਜ ਤਾਂ ਮੈਨੂੰ ਐ ਨਹੀਂ ਪਤਾ ਕੋਠੇ ਤੇ ਚੜ੍ਹਨਾ ਪਵੇ, ਕੁਛ ਕੱਪੜੇ ਜ਼ਿਆਦਾ ਨੇ। ਸੰਡੇ ਵਾਲੇ ਦਿਨ ਜਿਹੜਾ ਸਾਰੇ ਕੰਮ ਦਾ ਸ਼ਡਿਊਲ ਜਿਹਾ ਚੇਂਜ ਹੋ ਜਾਂਦਾ, ਕਿ ਜਦੋਂ ਬੱਚੇ ਸਕੂਲ ਜਾਂਦੇ ਨੇ ਫਿਰ ਤਾਂ ਆਪਾਂ ਸਵੇਰੇ ਸਾਰਾ ਕੰਮ ਕਰ ਲੈਂਦੇ ਆ। ਹੁਣ ਮੈਂ ਆ ਪਾ ਦਾਂ ਕੱਪੜੇ ਸੁੱਕਣੇ, ਫਿਰ ਉਧਰੋਂ ਮਸ਼ੀਨ ਚੋਂ ਹਜੇ ਹੋਰ ਕੱਢਣੇ ਨੇ। ਧੁੱਪ ਨਾ ਤਾਂ ਧੁੱਪ ਹੈਗੀ ਹੋਈ ਆ, ਨਾ ਬੱਦਲੀ ਨੇ ਪ੍ਰੋਪਰਲੀ। ਤੇ ਇਧਰੋਂ ਸਾਰਾ ਕੰਮ ਧੰਦਾ ਨਿਬੜ ਗਿਆ, ਹੁਣ ਕੱਪੜੇ ਪਏ ਨੇ ਉਹ ਕੱਢਦੀ ਆ ਜਿਹੜੇ ਰਹਿੰਦੇ ਨੇ। ਸਾਰਾ ਦਿਨ ਬਸ ਹੁਣ ਆਹ ਕੱਪੜੇ ਕੱਢਣੇ ਨੇ ਹਜੇ, ਆ ਜਿਹੜੇ ਹੁਣ ਪਾਏ ਹੋਏ ਸੀਗੇ ਉਹ ਲਾਤੇ ਹਨਾ। ਬਸ ਐਂ ਗਰਮੀ 'ਚ ਪਸੀਨੇ ਵਾਲੇ ਕੱਪੜੇ, ਪਸੀਨਾ ਆਈ ਜਾਂਦਾ, ਗਰਮੀ ਹੋਈ ਜਾਂਦੀ ਆ। ਤੇ ਇੱਕ ਨਾ ਕੱਪੜੇ ਉਲਝ ਬਹੁਤ ਜਾਂਦੇ ਨੇ ਜਦੋਂ ਹੁਣ ਆਪਣੇ ਕੱਪੜੇ ਪਾਏ ਹੁੰਦੇ ਨੇ ਹਨਾ, ਤੇ ਸਲਵਾਰਾਂ ਵਗੈਰਾ ਉਹ ਤਾਂ ਉਲਝਾ ਲੈਂਦੀਆਂ ਨੇ ਕੱਪੜਿਆਂ ਨੂੰ ਨਾਲ ਹੀ ਸਾਰੇ ਉਲਝ ਕੇ। ਹੁਣ ਆਹ ਐ ਥੋੜੀ ਸੀ ਵੀ ਇਹ ਕੱਲਾ ਕੱਲਾ ਨਿਕਲ ਆਉਂਦਾ, ਮੈਂ ਕਿਹਾ ਚੱਲ ਬਾਅਦ ਚ ਹੀ ਉਹ ਕਰੂੰ। ਹੁਣ ਟੱਬ ਚ ਕੇਰਾ ਮੋਟਾ ਮੋਟਾ ਜਿਹਾ ਇਹਨਾਂ ਦਾ ਪਾਣੀ ਕੱਢ ਦੂੰਗੀ, ਫਿਰ ਬੁਰਸ਼ ਵਗੈਰਾ ਜਿਹਨੂੰ ਲਾਉਣ ਵਾਲਾ ਉਹ ਲਾ ਕੇ ਫੇਰ ਬਸ ਆ ਪਾਣੀ ਬਦਲੂ ਹੁਣ ਮਸ਼ੀਨ ਦਾ, ਬਦਲ ਕੇ ਆ ਪਾ ਦੂੰਗੀ ਬਸ। ਹੁਣ ਤਾਂ ਉਹ ਕੰਮ ਹੋਇਆ ਪਿਆ ਵੀ ਧੋਈ ਜਾਓ ਕੱਪੜੇ, ਲਾਹੀ ਜਾਓ, ਧੋਈ ਜਾਓ, ਹਨਾ। ਆਹ ਚੱਲਦਾ ਹੁੰਦਾ ਸਾਉਣ ਭਾਦੋ ਜੇ ਇਹੋ ਜਿਹਾ ਮੌਸਮ ਹੋ ਜਾਂਦਾ ਚਿਪ ਚਿਪ ਜੀ ਵਾਲਾ। ਹੁਣ ਇੱਕ ਦੋ ਪਾਣੀ ਇਹ ਚੋਂ ਟੱਬ ਚੋਂ ਕੱਢ ਦਿੰਨੀ ਆ, ਫੇਰ ਇਹਨਾਂ ਨੂੰ ਦੇਖੂ, ਨਾਲੇ ਇਹਨਾਂ ਨੂੰ ਸਮਝਾ ਜੇ ਲਵਾਂ ਤੇ ਨਾਲੇ ਬੁਰਸ਼ ਵਗੈਰਾ ਜਿਨ੍ਹਾਂ ਨੂੰ ਲਾਉਣ ਵਾਲੇ ਨੇ ਉਹ ਲਾ ਦੂੰ। ਐਤਕੀ ਤਾਂ ਇੰਨਾ ਬਿਜੀ ਸ਼ਡਿਊਲ ਹੋਇਆ ਪਿਆ। ਨੀਲ ਲਿਆਂਦਾ ਸੀਗਾ ਅੱਗੇ ਮੈਂ ਨਾ, ਨੀਲ ਵਾਸਤੇ ਡੱਬੀ ਲਾਈ ਹੋਈ ਆ, ਨੇਰੀਆਂ ਨੂਰੀਆਂ ਚ ਡੱਬੀ ਉੱਡ ਗਈ ਤੇ ਮੁੜ ਕੇ ਹੋਰ ਡੱਬੀ ਲੱਗੀ ਹੋਈ ਨਹੀਂ ਹੈਗੀ। ਕੰਮ 'ਚ ਬਸ ਕੁਛ ਗਰਮੀ ਇੰਨੀ ਜ਼ਿਆਦਾ ਹੋਈ ਪਈ ਆ। ਬੁਰਸ਼ ਇੱਕ ਟੁੱਟਿਆ ਪਿਆ ਸੀ, ਜਮਾ ਕੱਸਿਆ ਪਿਆ ਦੂਜਾ ਬੁਰਸ਼, ਨਵਾਂ ਬਰਸ਼ ਇੱਕ ਦਿਨ ਲਿਆਂਦਾ ਸੀਗਾ ਬੁਰਸ਼। ਹੁਣ ਇਹਦੇ ਇੱਕ ਦੋ ਪਹਿਲਾਂ ਪਾਣੀ ਕੱਢਦੀ ਆ ਟੱਬ 'ਚ। ਤੇ ਚਲੋ ਜੀ, ਹੁਣ ਧੋ ਲਈਏ ਕੱਪੜੇ, ਗਰਮੀ ਗਰਮੀ ਹੋਈ ਪਈਆਂ ਮੈਂ ਤਾਂ। ਫਿਰ ਅੱਗੇ ਕਰਦੇ ਆਂ ਵੀਡੀਓ ਨੂੰ ਕੰਟੀਨਿਊ। ਜਰੂਰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਦੇ ਅੱਜ ਕਮੈਂਟ ਆਏ ਨੇ ਹਨਾ, ਆਪਾਂ ਅੱਗੇ ਉਹਨਾਂ ਦੇ ਵੀ ਨਾਮ ਦੱਸਾਂਗੇ, ਕਿਹੜੇ ਕਿਹੜੀਆਂ ਭੈਣਾਂ ਨੇ ਆਪਾਂ ਨੂੰ ਵੀਰਾਂ ਨੇ ਕਮੈਂਟ ਕਰੇ ਨੇ, ਤੇ ਮੈਂ ਉਹਨਾਂ ਦੇ ਨਾਮ ਜ਼ਰੂਰ ਬੋਲੂੰਗੀ ਹਨਾ। ਬਸ ਹੁਣ ਰਿਲੈਕਸ ਜਿਹਾ ਹੋ ਜਾਈਏ ਥੋੜਾ ਜਿਹਾ, ਤੇ ਜ਼ਰੂਰ ਪਿਆਰ ਦਿਆ ਕਰੋ। ਹੋ ਗਿਆ ਦੁਪਹਿਰ ਦਾ, ਹੁਣ ਬਣਾ ਲਈਏ ਚਾਹ। ਦੇਖੋ, ਮੈਂ ਸਟੈਂਡ ਨਾ ਉੱਥੇ ਜਮਾ ਧੁੱਪੇ ਕਰਤਾ ਸੀਗਾ, ਮੈਂ ਕਿਹਾ ਧੁੱਪੇ ਧੁੱਪੇ ਉਹ ਸੁੱਕੀ ਜਾਣਗੇ, ਵੀ ਸਾਰਾ ਦਿਨ ਧੁੱਪੇ ਪੂਰਾ ਐਨ ਕੜਕ ਹੋ ਜਾਣਗੇ। ਤੇ ਉਧਰੋਂ ਫਾਰਮ 'ਚ ਦਾਣਾ ਪਾਣੀ ਹੁਣ ਦੁਪਹਿਰ ਵਾਲਾ ਰੱਖਤਾ, ਕੂਲਰ ਲਾਤਾ ਵੀ ਸੇਕ ਹੁੰਦਾ ਹਨਾ ਇਹੋ ਜਿਹੇ ਟਾਈਮ। ਮਸ਼ੀਨ ਮੈਂ ਦੁਬਾਰਾ ਲਾਤੀ, ਮਸ਼ੀਨ 'ਚ ਮੈਂ ਕੱਪੜੇ ਹੋਰ ਪਾ ਕੇ ਮਸ਼ੀਨ ਆਪਾਂ ਚੱਲਦੀ ਕਰਤੀ। ਲਓ ਜੀ, ਮਸ਼ੀਨ ਚੱਲਦੀ ਆ ਹੁਣ। ਹੁਣ ਮੈਂ ਨਾ ਚਾਹ ਲੈ ਜਾ ਅੰਦਰ, ਚਾਹ ਮੈਂ ਬਣਾ ਕੇ ਰੱਖਤੀ। ਰਵਨੀਤ ਨੂੰ ਅੱਜ ਦੁਪਹਿਰੇ ਫੀਵਰ ਵਾਂਗੂ ਹੋ ਗਿਆ, ਉਹਦਾ ਗਲਾ ਖਰਾਬ ਹੋਇਆ ਪਿਆ ਸੀ, ਗਲਾ ਜ਼ਿਆਦਾ ਦੁਖਦਾ ਸੀਗਾ ਤੇ ਬੋਲਿਆ ਨਹੀਂ ਸੀ ਜਾਂਦਾ। ਕਹਿੰਦੀ ਸੀ ਮੰਮਾ ਆਵਾਜ਼ ਨਹੀਂ ਨਿਕਲਦੀ ਹਨਾ। ਦੁਪਹਿਰੇ ਪਈ ਪਈ ਨੂੰ ਠੰਡ ਲੱਗਣ ਲੱਗ ਗਈ, ਕਹਿੰਦੀ ਏਸੀ ਬੰਦ ਕਰ ਦਿਓ ਬਸ, ਮੈਨੂੰ ਲੱਗਦੀ ਹੈ ਠੰਡ। ਹੁਣ ਮੈਂ ਚਾਹ ਬਣਾਈ ਆ, ਚਾਹ ਇਲਾਇਚੀ ਲੂਚੀ ਪਾ ਕੇ, ਲੌਂਗ ਪਾ ਕੇ ਥੋੜੀ ਥੋੜੀ ਸਾਰੇ ਜਣੇ ਲੈ ਲੈਣਗੇ। ਪੋਣੀ ਸਟੀਲ ਦੀ ਨਹੀਂ ਲੱਭਦੀ ਮੈਨੂੰ, ਦੋ ਤਿੰਨ ਪੌਣੀਆਂ ਨੇ। ਹੁਣ ਕਈ ਵਾਰ ਠੰਡਾ ਦੁੱਧ ਪੁੰਨਣਾ ਹੁੰਦਾ, ਦੂਜੀਆਂ ਨੇ, ਫਿਰ ਚਾਹ ਚੂ ਮੈਂ ਇਹਦੇ ਨਾਲ ਪੁੰਨ ਲੈਣੀ ਆ, ਕਿਉਂਕਿ ਸਟੀਲ ਦੀ ਨਾਲ ਪਲਾਸਟਿਕ ਦੀ ਹਨਾ ਆਪਾਂ ਕਹਿੰਦੇ ਵੀ ਗਰਮ ਉਹਦੇ ਵਿੱਚ ਮਾੜੀ ਆ, ਗਰਮ ਚੀਜ਼ ਨਹੀਂ ਪੁੰਨਣੀ ਚਾਹੀਦੀ ਹੈ ਨਾ ਪਲਾਸਟਿਕ ਦੀ ਪੌਣੀ ਨਾਲ। ਤੇ ਚਾਹ ਬਣ ਗਈ। ਜਿਹੜੀ ਚਾਹ ਉਹ ਅਸੀਂ ਮਤਲਬ ਨਹੀਂ ਚਾਹ ਪੀਂਦੇ ਹੈਗੇ, ਕੋਈ ਵੀ ਨਹੀਂ ਪੀਂਦਾ ਹੈਗਾ। ਹੁਣ ਅੱਜ ਅਸੀਂ ਸਾਰਿਆਂ ਨੂੰ ਐ ਹੋ ਗਿਆ ਵੀ ਚਾਹ ਪੀ ਲੈਂਦੇ ਆ। ਹੁਣ ਮੈਂ ਚਾਹ ਲੈ ਕੇ ਜਾਂਦੀ ਆ ਅੰਦਰ, ਨਾਲੇ ਦੇਖਦੀ ਆ ਰਵਨੀਤ ਦਾ ਹਾਲ ਚਾਲ ਕਿਵੇਂ ਆ। ਤੇ ਜਸਨੀਤ ਨੂੰ ਪਹਿਲਾਂ ਮੈਂ ਦੁੱਧ ਕਰਕੇ ਦੇ ਆਈ ਸੀ ਉਹਨੂੰ, ਫਿਰ ਮੈਂ ਕਿਹਾ ਖੇਡ ਵੀ ਚੱਲ ਬੱਚਾ ਰੱਜ ਕੇ ਹਨਾ ਖੇਡ ਜੇ ਲੱਗ ਜਾਂਦਾ। ਹੁਣ ਬਸ ਮੈਂ ਭਾਂਡੇ ਲੈ ਜਾਂਦੀ ਆ।
ਚਲੋ ਜੀ, ਮੈਂ ਲੈ ਜਾਂ ਚਾਹ ਹਨਾ, ਫਿਰ ਮਿਲਦੇ ਆ। ਆਹ ਕੱਪੀਆਂ ਨੇ ਮੇਰੀਆਂ ਤੇ ਰਵਨੀਤ ਦੀਆਂ, ਸਾਡੀਆਂ ਸੇਮ ਸੇਮ ਨੇ ਦੋਨਾਂ ਦੀਆਂ। ਲੈ ਕੇ ਚੱਲਣੀ ਆ। ਰਵਨੀਤ ਦੇ ਪਾਪਾ ਕਹਿੰਦੇ ਨੇ ਵੱਡੇ ਖੁੱਲੇ ਜਿਹੇ ਕੱਪ 'ਚ ਵੀ ਠੰਡੀ ਹੋ ਜਾਂਦੀ ਹੈ ਜਲਦੀ। ਤੇ ਸਾਡੀਆਂ ਚਾਹ ਲਈ ਆ ਕੱਪੀਆਂ ਨੇ। ਤੇ ਹੁਣ ਮੈਂ ਚੱਲੀ ਆ ਚਾਹ ਲੈ ਕੇ, ਬਾਕੀ ਫਿਰ ਮੈਂ ਉਹ ਕੱਪੜੇ ਕੁੱਪੜੇ ਲਾਹੂੰਗੀ, ਦੂਜੇ ਮਸ਼ੀਨ ਚੋਂ ਕੱਢੂੰ ਤੇ ਦਾਲ ਸਬਜ਼ੀ ਦਾ ਦੇਖੂੰਗੀ ਹਨਾ। ਬਿਸਕੁਟਾਂ ਦੀ ਡੱਬੀ ਚਾਹ ਨਾਲ ਸਾਰਿਆਂ ਨੂੰ ਮਿਲੀ ਆ ਹਨਾ ਜਸਨੀਤ?
ਪਾਪਾ ਬਿਸਕੁਟ ਕਢਾ ਲਿਆ।
ਹਾਂ ਪੁੱਤ, ਹੁਣ ਤੈਨੂੰ ਸੁਣਿਆ ਹੀ ਹੋਊ, ਕਿਹਾ ਤਾਂ ਹੈਗਾ।
ਮੰਮਾ ਤੂੰ ਦੀਦੀ ਮੰਮਾ ਦੇ ਉਹ ਪਈ ਆ।
ਮੈਨੂੰ ਵੀ ਮਿਲੋ ਇੱਕ। ਆ ਹਾਂ ਦੇਖੋ ਚਾਹ ਨਾਲ।
ਇਹਦੀ ਛੋਟੇ ਜਿਹੇ ਦੀ ਹੈਗੀ।
ਮੈਂ ਉਦੋਂ ਸੰਦੀਪ ਤੇਰੇ ਪਾਪਾ ਨੂੰ ਕਿਹਾ, ਮੈਂ ਕਿਹਾ ਉੱਥੇ ਲੈ ਲਓ ਬਿਸਕੁਟ, ਕਹਿੰਦੇ ਨਾ ਜੀ ਅਸੀਂ ਨਹੀਂ ਪਾਰਲੇ ਜੀ ਖਾਂਦੇ ਹੈਗੇ, ਉਹ ਪਤਾ ਨਹੀਂ ਕਿਹੜੇ ਲੈਂਦੇ ਹੁੰਦੇ ਨੇ।
ਉਹ ਵਧੀਆ ਹੁੰਦੇ ਨੇ ਉਹ ਵੀ ਬਰਾਊਨ ਬਾਪਾ।
ਮੰਮਾ ਤੂੰ
ਹੁਣ ਦੁੱਧ ਪੀ ਲੈਂਦਾ ਜਸਨੀਤ, ਹੁਣ ਖਾ ਲੇਗਾ ਬਿਸਕੁਟ ਸਾਰੇ।
ਹਾਂ।
ਇਹ ਤਾਂ ਮੇਰੇ ਨੇ।
ਮੇਰੀ ਚਾਹ ਪਾ ਕੇ ਦਿਓ।
ਨੀਚਾ ਆ
ਚਾਹ
ਉਹ ਤਾਂ ਬਣ ਗਈ ਜੇ ਤੁਸੀਂ ਆਪਦੇ ਕੰਨੀ ਮੂੰਹ ਘੁਮਾਇਆ
ਲਓ,
ਹਾਂ ਅੱਛਾ,
ਕੈਮਰੇ ਦਾ, ਉਹ ਨਹੀਂ ਬਣਨਾ।
ਆ ਲਓ। ਓਏ ਓਏ, ਡਬੋਣਾ, ਡਬੋਲਾ ਡਬੋਲਾ, ਥੋੜਾ ਜਿਹਾ ਡਬੋਇਆ ਕਰ,
ਕਈ ਵਾਰ ਹਨਾ ਕੈਮਰਾ ਲਾਉਣਾ ਹੀ ਭੁੱਲ ਜਾਂਦੇ ਆ, ਜਦੋਂ ਵੀਡੀਓ ਉਹ ਕਰਦੇ ਹੁੰਦੇ ਆ ਉਦਾਂ ਹੀ
ਉਹ
ਥੋੜਾ ਜਿਹਾ।
ਫੋਨ ਲਾ ਕੇ ਬੋਲੀ ਜਾਂਦੇ।
ਕਦੋਂ ਜੱਗ
ਚੱਲ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਲਓ ਜੀ ਲਓ, ਦੇਖ ਲੈ ਇਹ ਵੀ ਫੋਨ ਡਿਪ ਕਰਨਾ ਸਿੱਖ ਗਈ ਬਿਸਕੁਟ ਜਸਨੀਤ ਵੀ। ਹੁਣ ਚਾਹ ਪੀ ਲਈਏ ਜੀ, ਚਾਹ ਚੂਹ ਪੀ ਕੇ
ਹੂੰ।
ਤੁਹਾਨੂੰ ਕਿ ਵਾਧੂ ਚਾਹ ਮੈਂ ਤਾਂ ਹੋਰ।
ਹਨਾ। ਬਹੁਤ ਆ ਪੁੱਤ, ਬਹੁਤ ਆ, ਮੈਂ ਤਾਂ ਚਾਹ ਛੱਡੀ ਹੋਈ ਆ ਹੁਣ, ਚਾਹ ਛੱਡੀ ਛੱਡੀ ਨਹੀਂ ਜਾਂਦੀ, ਫੇਰ ਜੀ ਕਰਿਆ ਹੁੰਦਾ ਵੀ ਚਾਹ ਪੀ ਲਈਏ।
ਨਵਾਂ ਦਵਾਵਾਂ ਡਿਪ ਕਰਿਆ ਵਾ।
ਬਹੁਤ ਦਿਨ ਹੋ ਗਏ ਹੁਣ ਚਾਹ ਨਹੀਂ ਪੀਤੀ। ਅੱਜ ਮੈਂ ਕਿਹਾ ਚਲੋ ਰਵਨੀਤ ਵਾਸਤੇ ਚਾਹ ਬਣਾਈ ਸੀ ਵੀ ਚਾਹ ਨਾਲ ਬਿਸਕੁਟ ਜਿਹੇ ਖਾਣੇ, ਕਦੇ ਨਾ ਕਦੇ ਤਾਂ ਕੀ ਹੁੰਦਾ। ਆ ਪਾਣੀ ਪੀ ਲਿਆ ਹਨਾ, ਹੁਣ ਕੰਮ ਧੰਦੇ ਜਿਹੜੇ ਉਧਰੋਂ ਕਰੀ ਜਾਂਦੇ ਆ। ਹੁਣ ਕੱਪੜੇ ਵੀ ਸੁੱਕੇ ਪਏ ਨੇ, ਮੈਂ ਕਿਹਾ ਚਲੋ ਕੱਪੜੇ ਲਾ ਲਿਆਵਾਂ, ਫਿਰ ਦੂਜੇ ਮਸ਼ੀਨ ਲੱਗੀ ਪਈ ਆ, ਧੋਤੇ ਜਾਣਗੇ ਫਿਰ ਉਹ ਪਾ ਦਾਂਗੇ ਸੁੱਕਣੇ। ਇੱਧਰ ਕੂਲਰ ਦੀ ਆਵਾਜ਼ ਆਉਂਦੀ ਆ ਉਰੇ, ਬਹੁਤ ਜ਼ਿਆਦਾ ਕੂਲਰ ਦੀ ਆਵਾਜ਼ ਸੁਣਦੀ ਆ ਨਾ। ਹੁਣ ਗਰਮੀ ਕਰਕੇ ਇਹੋ ਜਿਹੇ ਟਾਈਮ ਚਲਾ ਦਿੰਦੇ ਹੁੰਦੇ ਆ ਕੂਲਰ। ਤੇ ਬੱਦਲ ਜੇ ਹੋਏ ਪਏ ਨੇ, ਧੁੱਪ ਇੰਨੀ ਹੈ ਨਹੀਂ, ਕੱਪੜੇ ਤਾਂ ਉਹ ਪੂਰੇ ਵਧੀਆ ਸੁੱਕ ਗਏ। ਹੁਣ ਤਾਂ ਸਾਰਾ ਸਾਰਾ ਦਿਨ ਕੱਪੜੇ ਸਟੈਂਡ ਤੇ ਰੱਖਣੇ ਪੈਂਦੇ ਨੇ, ਫੇਰ ਸੁੱਕਦੇ ਨੇ। ਹੁਣ ਲਾ ਕੇ ਮੈਂ ਇਹਨਾਂ ਦੀਆਂ ਤਾਹਾਂ ਕਰ ਦਿੰਦੀ ਹਾਂ, ਜਿਹੜੇ ਦੂਸਰੇ ਕੱਪੜੇ ਨੇ ਮਸ਼ੀਨ 'ਚ ਪਏ ਨੇ ਉਹ ਸਾਰੇ ਕੱਢੂੰਗੀ। ਬਸ ਆਹੀ ਕੰਮ ਨੇ, ਫਿਰ ਦਾਲ ਸਬਜ਼ੀ ਦਾ ਦੇਖਾਂਗੇ ਦੁਪਹਿਰੇ ਦੀ ਕੀ ਦਾਲ ਸਬਜ਼ੀ, ਦੁਪਹਿਰੇ ਦੀ ਮੈਂ ਕਹਿੰਦੀ ਹਾਂ ਸ਼ਾਮ ਦੀ ਕੀ ਬਣਾਉਣੀ। ਕੱਦੂ ਪਏ ਨੇ ਕੱਲ ਪਾਪਾ ਜੀ ਹੁਣੇ ਆਏ ਸੀ ਨਾ, ਉੱਥੇ ਸਬਜ਼ੀਆਂ ਲੱਗਦੀਆਂ ਨੇ ਪਿੰਡ ਹਨਾ, ਉਹ ਦੇ ਗਏ ਸੀਗੇ ਕੁਛ ਸਬਜ਼ੀ ਆ, ਤੇ ਕੱਦੂ ਅਸੀਂ ਬਣਾਇਆ ਹੀ ਨਹੀਂ ਹੈਗਾ ਐਤਕੀ। ਹੁਣ ਮੈਨੂੰ ਆਇਆ ਵੀ ਕੱਦੂ ਬਣਾ ਲਈਏ। ਤੇ ਮੈਂ ਕੱਪੜੇ ਦੀ ਤਾਹਾਂ ਕਰਦਾ। ਗਰਮੀ ਵਾਲੇ ਤਾਂ ਹੁਣ ਸੂਟ ਜੇ ਨਾ ਫੇਟ ਹੋ ਜਾਂਦੇ ਨੇ, ਕਿਉਂਕਿ ਧੋਂਦੇ ਵਾਲਾ ਲੈ ਮੇਰਾ ਯੈਲੋ ਸੂਟ ਸੀ, ਇਹਦਾ ਕਲਰ ਦੇਖ ਲਓ ਕਿੰਨਾ ਫੇਟ ਹੋਇਆ ਪਿਆ। ਕਾਟਨ ਦੇ ਕੱਪੜੇ ਬਸ ਇਸ ਤਰ੍ਹਾਂ ਹੀ ਜਿਹੜੇ ਫੇਟ ਹੋਈ ਜਾਂਦੇ ਨੇ। ਚਲੋ ਜੀ ਲਾ ਲਈਏ ਕੱਪੜੇ ਹਨਾ, ਫਿਰ ਮਿਲਦੇ ਆ। ਕੱਪੜਿਆਂ ਦਾ ਕੰਮ ਧੰਦਾ ਕਰਕੇ ਫਿਰ ਦਾਲ ਸਬਜ਼ੀ ਦੇਖੋ ਕਿੰਨੇ ਭਰ ਗਏ ਮੇਰੇ। ਮੈਂ ਉਹ ਬਾਕੀਟ ਲੈ ਕੇ ਨਹੀਂ ਆਉਂਦੀ ਹੁੰਦੀ, ਹੁਣ ਮੈਨੂੰ ਆਉਂਦਾ ਮੈਂ ਇੱਥੇ ਉੱਥੇ ਬੈਠੂੰਗੀ ਬਰਾਂਡੇ 'ਚ। ਕੁਛ ਮੈਂ ਲਾ ਕੇ ਰੱਖਤੀ ਸੀ, ਕੁਛ ਆ ਇੰਨੇ ਕੁ ਹੋਰ ਰੱਖੇ ਹੋਣੇ ਆ, ਫੇਰ ਲੈ ਜੂ, ਰਹਿ ਤਾਂ ਥੋੜੀ ਗਏ ਉਹ, ਫਿਰ ਨੈਕਸਟ ਵਾਰ ਲੈ ਜੂੰਗੀ। ਇੱਥੇ ਹੁਣ ਪੱਖਾ ਲਾ ਕੇ ਇੱਥੇ ਬੈਠ ਕੇ ਤਾਹਾਂ ਕਰੂੰ ਇਹਨਾਂ ਦੀਆਂ, ਤਾਹਾਂ ਕਰਕੇ ਸਾਰਿਆਂ ਦੇ ਅਲੱਗ-ਅਲੱਗ ਰੱਖ ਦੂੰ। ਫਿਰ ਇੰਨੇ ਕੁ ਰਹਿ ਗਏ ਬਸ।
ਕੱਪੜੇ ਹੁਣ ਲਾ ਕੇ ਪੱਖਾ, ਹੁਣ ਕਰਦੇ ਆ ਤਾਹਾਂ ਦਾ ਕੰਮ, ਤਾਹਾਂ ਮਾਰਦੇ। ਪੋਸਟਰ ਦੇਖੇ ਹੋਏ ਚ ਹੁਣ ਇਸ ਟਾਈਮ ਇਹ ਪੁੱਠਾ ਦਿਸਦਾ, ਬਾਅਦ ਚ ਐ ਨਹੀਂ ਪਤਾ ਵੀ ਸਿੱਧਾ ਦਿਸੇ। ਉਦੋਂ ਉੱਥੇ ਕੰਟੀਨ ਦਾ, ਜਿੱਦਣ ਉੱਥੇ ਘਰ ਦੀ ਗਏ ਸੀ ਨਾ, ਕੰਟੀਨ ਦਾ ਉਹ ਬਣਾ ਦੇਖਿਆ ਸੀ ਮੈਂ, ਜਦ ਮੈਂ ਵੀਡੀਓ ਸ਼ੂਟ ਕਰਦੀ ਸੀ ਉਦੋਂ ਮੈਨੂੰ ਪੁੱਠਾ ਦਿਸਿਆ, ਬਾਅਦ ਚ ਜਦੋਂ ਮੈਂ ਐਡਿਟ ਕਰਨ ਲੱਗੀ ਤਾਂ ਸਿੱਧਾ ਦਿਸਿਆ। ਪੱਖਾ ਚੱਲ ਪਿਆ, ਹਵਾ ਠੰਡੀ ਠੰਡੀ ਵਧੀਆ ਲੱਗਦੀ ਆ ਇੱਥੇ ਬੈਠ ਕੇ। ਹੁਣ ਮਾਰੂ ਤਾਂ ਹਾਂ ਇਹਨਾਂ ਦੀ, ਫੇਰ ਦੇਖੂ ਦਾਲ ਸਬਜ਼ੀ ਦਾ, ਫੇਰ ਇਹਨੇ ਫਾਰਮ 'ਚ ਜਾਣ ਦਾ ਵੀ ਟਾਈਮ ਹੋ ਜਾਊਗਾ ਦੁਬਾਰਾ, ਉਹਨਾਂ ਨੂੰ ਪਾਣੀ ਪੂਣੀ ਰੱਖਣ ਦਾ। ਉਹ ਕੱਪੜੇ ਜਿਹੜੇ ਰਹਿੰਦੇ ਸੀ, ਹਾਂਜੀ ਆ ਜਾਓ, ਇਹ ਧੋ ਕੇ ਪਾਤੇ ਜਿਹੜੇ ਹੁਣ ਲਾਹੇ ਨੇ ਹਨਾ, ਉਹ ਹੁਣ ਮਸ਼ੀਨ 'ਚ ਪਾਉਣੇ ਨੇ। ਅੱਜ ਤਾਂ ਮੇਰੇ ਜਿਹੜਾ ਕੱਪੜਿਆਂ ਦਾ ਬਲੌਗ ਹੀ ਬਣੀ ਗਿਆ ਸਵੇਰ ਦਾ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਰੂਟੀਨ ਸ਼ੇਅਰ ਕਰ ਲਾਂ। ਹੁਣ ਅਸੀਂ ਜਾ ਕੇ ਆਉਣੇ ਆ ਕਿਤੇ ਕੰਮ ਆ, ਮੈਂ ਜਸਨੀਤ ਦਾ ਸੀਪਰ ਧੋ ਕੇ ਜਿਹੜਾ ਰੱਖਦਾ ਤੇ ਬਾਕੀ ਪਰਿਵਾਰ ਤਿਆਰ ਹੋਈ ਜਾਂਦਾ ਹਨਾ। ਮੈਂ ਨਹਾ ਕੇ ਸਿਰ ਸੁਰ ਵਾਹ ਕੇ ਤੇ ਮੈਂ ਕਿਹਾ ਚਲੋ ਮੈਂ ਮਾੜਾ ਮੋਟਾ ਰਸੋਈ ਤੇ ਕਰਦਾ, ਹਜੇ ਦਾਲ ਸਬਜ਼ੀ ਮੈਂ ਆ ਕੇ ਦੇਖੂੰਗੀ, ਆ ਕੇ ਬਣਾਉਂਗੀ ਤੇ ਜਾਏ ਆਈਏ। ਹੁਣ ਅੱਜ ਰਵਨੀਤ ਸੰਡੇ ਕਰਕੇ ਰਵਨੀਤ ਘਰੇ ਸੀਗੀ ਤੇ ਹਾਂ ਤਾਂ ਬਸ ਘੰਟੇ ਕੁ 'ਚ ਹੀ ਜਾਵਾਂਗੇ। ਹੁਣ ਮੈਂ ਹਜੇ ਦੂਜੇ ਕੱਪੜੇ ਵਾਸ਼ਰੂਮ 'ਚ ਚੱਕ ਕੇ ਮਸ਼ੀਨ 'ਚ ਪਾਉਣੇ ਨੇ, ਤੇ ਆਹ ਕੰਮ ਮੈਂ ਫਟਾਫਟ ਮੈਂ ਕਿਹਾ ਕਰਕੇ ਤੇ ਚੱਲੀਏ ਫਿਰ। ਲਓ ਜੀ, ਰਵਨੀਤ ਨੇ ਅੱਜ ਪਹਿਲੇ ਦਿਨ ਸੂਟ ਪਾਇਆ ਹਨਾ, ਇਹਨੇ ਹੁਣ ਬਣਵਾਇਆ ਸੀਗਾ ਤੇ ਮੈਂ ਕਿਹਾ ਪੁੱਤ ਹੁਣ ਸੂਟ ਸਾਟ ਪਾਇਆ ਕਰ, ਸੋਹਣੇ ਲੱਗਦੇ ਨੇ, ਕਾਟਨ ਦਾ ਸੂਟ ਆ, ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ ਸੀਗਾ ਪਾਇਆ ਹੋਇਆ। ਤੇ ਬਸ ਹੁਣ ਚੱਲਦੇ ਆਂ ਜੀ। ਮੈਂ ਪਾਣੀ ਪੀਣ ਦੀ ਕਾਹਲ ਹੋਈ ਪਈ ਆ ਮੈਨੂੰ, ਆਵਾਜ਼ਾਂ ਮਾਰੀ ਜਾਂਦੇ ਨੇ। ਮੈਂ ਫੋਨ ਘਰੇ ਰੱਖ ਕੇ ਜਾਊਂਗੀ, ਹੁਣ ਜਿਹੜੀ ਬਾਕੀ ਵੀਡੀਓ ਹਨਾ ਘਰੇ ਆ ਕੇ ਸ਼ੂਟ ਕਰਾਂਗੇ। ਤੇ ਬਾਕੀ ਮੈਂ ਕਹਿੰਦੀ ਸੀ ਕਿ ਭੈਣਾਂ ਦੇ ਨਾਮ ਬੋਲੂੰਗੀ, ਮੈਂ ਆਈਡੀਆ ਦੇਖ ਕੇ ਬੋਲੂ, ਫਿਰ ਰਿਸਪੈਕਟਫੁਲੀ ਜੇ ਨਾਮ ਬੋਲੇ ਜਾਂਦੇ ਨੇ। ਪਾਣੀ ਪੀਣਾ ਜੀ ਤੁਸੀਂ? ਮੈਂ ਫੋਨ ਰੱਖਣਾ ਅੰਦਰ। ਅਸੀਂ ਜਾ ਕੇ ਆ ਗਏ ਤੇ ਹੁਣੀ ਹਜੇ ਘਰ ਆਏ ਆ। ਬਸ ਹੁਣ ਮੈਂ ਚੇਂਜ ਵਗੈਰਾ ਕਰਕੇ ਹਨਾ ਰਸੋਈ 'ਚ ਜਾਊਂਗੀ ਤੇ ਸਬਜ਼ੀ ਬਣਾਉਣੀ ਹੈ ਕੱਦੂ ਦੀ, ਹਜੇ ਕੱਦੂ ਕੱਟਣਾ। ਤੇ ਮੈਂ ਹੁਣ ਤੁਹਾਨੂੰ ਦੱਸਦਾ ਹਨਾ ਅਸੀਂ ਗਏ ਕਿੱਥੇ ਸੀ। ਅਸੀਂ ਗਏ ਸੀਗੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਮੂਲੋ ਮੂਲੋਵਾਲ ਸਾਹਿਬ ਹਨਾ, ਮੱਥਾ ਟੇਕਣ ਗਏ ਸੀਗੇ। ਅੱਜ ਐਤਵਾਰ ਦਾ ਦਿਨ ਸੀਗਾ, ਰਵਨੀਤ ਵੀ ਘਰੇ ਸੀ। ਚਲੋ ਅਸੀਂ ਕਿਹਾ ਵੀ ਉੱਥੇ ਹਨਾ ਸਾਡਾ ਹੈਗਾ ਸੀਗਾ ਵੀ ਅਸੀਂ ਜਾ ਕੇ ਆਉਣਾ ਸੀ, ਉੱਥੋਂ ਆਏ ਆ ਹੁਣ। ਤੇ ਜਿਹੜੀਆਂ ਭੈਣਾਂ ਦੇ ਮੈਂ ਨਾਮ ਬੋਲਣ ਨੂੰ ਕਹਿੰਦੀ ਸੀ ਸੌਰੀ ਆ ਹਨਾ ਮੈਂ ਉਹਦੇ ਲਈ, ਕਿਉਂਕਿ ਹੁਣ ਇੱਕ ਤਾਂ ਮੈਂ ਲੇਟ ਹੋਈ ਪਈ ਆ ਤੇ ਦੂਸਰੀ ਗੱਲ ਇਹ ਆ ਵੀ ਜਿਹੜਾ ਫੋਨ ਆ ਉਹ ਸੰਦੀਪ ਆਉਣ ਸਾਰ ਹਨਾ ਉਹਨਾਂ ਨੂੰ ਕੋਈ ਕੰਮ ਹੋ ਗਿਆ ਤੇ ਉਹ ਚਲੇ ਗਏ। ਦੋ ਹੀ ਫੋਨ ਨੇ ਸਾਡੇ ਕੋਲੇ, ਉਹ ਫੋਨ ਉਹ ਲੈ ਗਏ। ਤੇ ਮੈਨੂੰ ਐ ਸੀਗਾ ਵੀ ਮੈਂ ਫੋਨ ਤੋਂ ਆਈਡੀਆ ਦੇਖ ਕੇ ਸਹੀ ਢੰਗ ਨਾਲ ਹਨਾ ਰਿਸਪੈਕਟਫੁਲੀ ਜਿਹੜੇ ਨਾਮ ਨੇ ਉਹ ਬੋਲਾਂ, ਕਿਉਂਕਿ ਚੰਗਾ ਨਹੀਂ ਲੱਗਦਾ ਹੈਗਾ ਹਨਾ ਜਦੋਂ ਆਪਾਂ ਕੋਈ ਵੀ ਨਾਮ ਥੋੜਾ ਮੋਟਾ ਹਨਾ ਆਪਾਂ ਤੋਂ ਉਹ ਕਰਿਆ ਜਾਂਦਾ ਹਨਾ, ਬਾਕੀ ਭੈਣਾਂ ਸਮਝਦੀਆਂ ਹੀ ਹੋਣਗੀਆਂ। ਤੇ ਮੈਂ ਦਿਲੋਂ ਸਾਰਿਆਂ ਦਾ ਆਦਰ ਸਤਿਕਾਰ ਬਹੁਤ ਜ਼ਿਆਦਾ ਕਰਦੀ ਹਾਂ ਹਨਾ। ਤੇ ਮੈਨੂੰ ਇਹੀ ਸੀਗਾ, ਮੈਂ ਕਿਹਾ ਚਲੋ ਮੇਰੀਆਂ ਭੈਣਾਂ ਨੇ ਹਨਾ ਇੰਨੇ ਸੋਹਣੇ ਸੋਹਣੇ ਕਮੈਂਟ ਕਰੇ ਨੇ ਹਨਾ, ਜਿਨ੍ਹਾਂ ਨੇ ਮੈਨੂੰ, ਤੇ ਆਪਾਂ ਸਾਰਿਆਂ ਦੇ ਜਿਹੜੇ ਹੈਗੇ ਨੇ ਨਾਮ ਹਨਾ ਬੋਲੀਏ। ਤੇ ਕੱਲ੍ਹ ਵਾਲੀ ਵੀਡੀਓ 'ਚ ਹਨਾ ਮੈਂ ਸਾਰਿਆਂ ਦੇ ਨਾਮ ਜ਼ਰੂਰ ਅਨਾਉਂਸ ਕਰੂੰ। ਪਤਾ ਕੀ ਹੈ, ਇੱਕ ਸਾਡੇ ਹਨਾ ਫੋਨ ਦੀ ਦਿੱਕਤ ਆਉਂਦੀ ਆ, ਬਸ ਇੱਕ ਦੋ ਦਿਨ ਨੇ ਹਨਾ, ਫਿਰ ਆਪਾਂ ਫੋਨ ਦੀ ਜਿਹੜੀ ਸੈਟਿੰਗ ਕਰਦੇ ਆ ਤੇ ਫਿਰ ਮੈਨੂੰ ਕੋਈ ਦਿੱਕਤ ਨਹੀਂ ਆਉਣੀ। ਹੁਣ ਮੈਨੂੰ ਕਈ ਵਾਰ ਵੀਡੀਓ ਬਣਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਮਤਲਬ ਉਹ ਹੁੰਦਾ ਹਨਾ, ਜਦੋਂ ਇੱਕ ਫੋਨ ਹੁੰਦਾ, ਸਾਡੇ ਇੱਕ ਚੈਨਲ ਦੋ ਨੇ, ਇੱਕ ਹੁਣ ਪੋਲਟਰੀ ਵਾਲਾ ਹੈਗਾ ਆਪਣਾ ਦੇਸੀ ਪੋਲਟਰੀ ਵਾਲਾ Grewal ਪੋਲਟਰੀ ਕਿੰਗ, ਤੇ ਉਹ ਵਾਲਾ ਚੈਨਲ ਆ ਹਨਾ, ਤੇ ਇੱਕ ਆਪਣਾ Grewal Punjabi Vlogs, ਦੋਨੇ ਚੈਨਲ ਨੇ। ਤੇ ਫਿਰ ਬਾਕੀ ਕੰਮ ਧੰਦੇ ਫੋਨ ਆਉਂਦੇ ਨੇ ਹਨਾ ਸਾਰੇ ਭੈਣਾਂ।
Mama betul kaldo.
ਹਾਂ ਪੁੱਤ ਖੜ ਜਾ ਹੁਣ ਦੋ ਮਿੰਟ, ਹੁਣ ਤਾਂ ਤੁਸੀਂ ਪ੍ਰਸ਼ਾਦ ਖਾ ਕੇ ਆਏ ਹੋ। ਤੇ ਸਾਰੇ ਭੈਣਾਂ ਭਾਈਆਂ ਦੇ ਫੋਨ ਆਉਂਦੇ ਨੇ ਹਨਾ, ਤਾਂ ਕਰਕੇ ਹੋ ਜਾਂਦਾ।
Mama
ਤੇ ਸਾਰੇ ਹਨਾ ਭੈਣਾਂ ਭਾਈ ਜ਼ਰੂਰ ਹਨਾ ਵੀਡੀਓ ਨੂੰ ਪਿਆਰ ਦਿਆ ਕਰੋ। ਆ ਦੇਖ ਲਓ, ਮਿਲ ਲਓ ਜਸਨੀਤ ਨੂੰ। ਜਸਨੀਤ ਆਪਾਂ ਕਿੱਥੋਂ ਆਏ ਆ?
Mama ku baik juga.
Gurdwara ਸਾਹਿਬ ਤੋਂ ਹਨਾ। ਤੇ ਇਹ ਸੀਗਾ ਹੁਣ ਮੈਨੂੰ ਥੋੜੀ ਜਿਹੀ ਮੈਂ ਹੈਗੀ ਤਾਂ ਲੇਟ ਆ, ਕਿਉਂਕਿ ਪਹਿਲਾਂ ਕੱਪੜੇ ਕੁੱਪੜੇ ਹਾਲੇ ਕੱਪੜੇ ਜਿਹੜੇ ਬਾਹਰੇ ਪਏ ਨੇ ਉਹ ਸੰਭਾਲਣੇ ਨੇ, ਕੰਮ ਕਾਫੀ ਜ਼ਿਆਦਾ ਹੋ ਜਾਂਦੇ ਨੇ ਹਨਾ। ਹੁਣ ਫਾਰਮ ਦਾ ਜਿਹੜਾ ਕੰਮ ਆ, ਇੱਕ ਵਾਰ ਸੰਦੀਪ ਹੁਣ ਦਾਣਾ ਪਾਣੀ ਰੱਖਣਗੇ, ਮੈਂ ਸਬਜ਼ੀ ਬਣਾ ਕੇ ਰੋਟੀ ਬਣਾਉਂਗੀ ਹਨਾ, ਤੇ ਫਿਰ ਅਸੀਂ ਉਸ ਤੋਂ ਬਾਅਦ ਖਾਣਾ ਖੂਣਾ ਖਾ ਕੇ ਹਨਾ, ਫਿਰ ਜਿਹੜਾ ਹੋਊਗਾ ਸ਼ਾਮ ਨੂੰ ਪੈਣ ਵੇਲੇ ਫਿਰ ਫਾਰਮ ਦੇ ਵਿੱਚ ਉਹਨਾਂ ਦਾ ਪਾਣੀ ਵਗੈਰਾ ਚੇਂਜ ਕਰਾਂਗੇ ਹਨਾ।
Daddy, Daddy.
ਇਹ ਇਸ ਤਰ੍ਹਾਂ ਦੇ ਜਿਹੜੇ ਕੰਮ ਧੰਦੇ ਨੇ, ਤਾਂ ਕਰਕੇ ਸ਼ਡਿਊਲ ਬਿਜੀ ਹੋ ਜਾਂਦਾ। ਸਵੇਰੇ ਰਵਨੀਤ ਦਾ ਸਕੂਲ ਆ ਤੇ ਸਾਢੇ ਛੇ ਉਹਦੀ ਬੱਸ ਆ ਜਾਂਦੀ ਆ ਹਨਾ, ਤਾਂ ਕਰਕੇ ਇਹ ਹੁੰਦਾ ਨਾ ਵੀ ਚੱਲ ਮੇਰੀ ਭੈਣ ਓਏ ਟਿਕ ਜਾ, ਤੇ ਇਹ ਹੋ ਜਾਂਦਾ ਹਨਾ। ਚਲੋ ਠੀਕ ਆ ਜੀ, ਹੁਣ ਵੀਡੀਓ the and ਕਰ ਦਈਏ, ਫਿਰ ਮੈਂ ਵੀਡੀਓ ਐਡਿਟ ਕਰਕੇ ਹਨਾ ਪਾਉਣੀ ਵੀ ਹੁੰਦੀ ਆ, ਕਿਉਂਕਿ ਕਈ ਵਾਰ ਤਾਂ ਬਲੌਗ ਇੱਕ ਆਪਣੇ ਕੋਲੇ ਅੱਗੇ ਚੱਲੀ ਜਾਂਦਾ ਹੁੰਦਾ, ਕਈ ਵਾਰ ਸ਼ਡਿਊਲ ਇਸ ਤਰ੍ਹਾਂ ਦਾ ਹੁੰਦਾ ਹਨਾ, ਉਹੀ ਤਾਂ ਮਤਲਬ ਹੁਣ ਜਿਵੇਂ ਅੱਜ ਵਾਲੀ ਵੀਡੀਓ ਅੱਜ ਵਾਲੀ ਤੁਹਾਨੂੰ ਹਨਾ ਦੇਖਣ ਨੂੰ ਮਿਲੂਗੀ ਹਨਾ, ਵੀ ਆਪਾਂ ਨੂੰ ਵੀਡੀਓ ਬਣਾ ਕੇ ਹਨਾ ਉਹਦੀ ਐਡਿਟ ਪਾਉਣੀ ਪੈਂਦੀ ਆ, ਤੇ ਇਸ ਤਰ੍ਹਾਂ ਦਾ ਹੋ ਜਾਂਦਾ ਹੁੰਦਾ। ਇਹ ਵੀ ਹੁਣ ਇੱਕ ਕੰਮ ਆ। ਦੇਖੋ ਜੇ ਹੁਣ ਆਪਾਂ ਕਹੀਏ ਬਲੌਗਿੰਗ ਕੋਈ ਸੌਖਾ ਕੰਮ ਆ, ਇਹ ਸੌਖਾ ਨਹੀਂ ਹੈਗਾ, ਕਿਉਂਕਿ ਕੰਮ ਦੇ ਨਾਲ ਨਾਲ ਕੈਮਰਾ ਚੱਕਣਾ, ਵੀਡੀਓ ਬਣਾਉਣੀ, ਫਿਰ ਉਹਨੂੰ ਐਡਿਟ ਵਗੈਰਾ ਕਰਨ ਦਾ ਕੰਮ ਹੋ ਜਾਂਦਾ। ਹੁਣ ਨਾਲੇ ਤਾਂ ਮੈਂ ਸਬਜ਼ੀ ਕੱਟੂੰਗੀ, ਨਾਲੇ ਵੀਡੀਓ ਐਡਿਟ ਕਰੂੰਗੀ ਤੇ ਇਹ ਰਸੋਈ ਦਾ ਕੰਮ ਕਰੂੰਗੀ, ਫਿਰ ਮੈਂ ਉਧਰ ਫਾਰਮ 'ਚ ਵੀ ਡਿਊਟੀ ਬਚਾਉਣੀ ਹੋਊਗੀ ਹਨਾ, ਫਿਰ ਪ੍ਰੈਸਾਂ ਵਗੈਰਾ ਦਾ ਹਜੇ ਰਹਿੰਦਾ ਕੰਮ, ਤੇ ਜਿਹੜੇ ਜਿਹੜੇ ਕੰਮ ਧੰਦੇ ਹੋਣਗੇ ਉਹ ਸਾਰੇ ਹੁਣ ਨਿਬੇੜ ਕੇ ਤੇ ਸਵੇਰੇ ਵਾਸਤੇ ਫਿਰ ਰੈਡੀ ਹੋਈ। ਇੱਕ ਹਾਊਸ ਵਾਈਫ ਦੀਆਂ ਬਹੁਤ ਜ਼ਿਆਦਾ ਡਿਊਟੀਆਂ ਹੁੰਦੀਆਂ ਨੇ, ਚਾਹੇ ਪਿੰਡ ਦੇ ਵਿੱਚ ਆ, ਚਾਹੇ ਸ਼ਹਿਰ ਦੇ ਵਿੱਚ ਆ, ਚਾਹੇ ਹਨਾ ਕਿਤੇ ਵੀ ਆ, ਕੋਈ ਵੀ ਆ ਹਨਾ, ਜਿਹੜੇ ਹੁਣ ਡਿਊਟੀ ਵਾਲੇ ਹੁੰਦੇ ਨੇ ਉਹਨਾਂ ਦਾ ਡਬਲ ਕੰਮ ਹੁੰਦਾ ਹਨਾ। ਤੇ ਜਿਵੇਂ ਹੁਣ ਮੈਨੂੰ ਨਾਲ ਫਾਰਮ ਦਾ ਹਨਾ, ਕਿਸੇ ਨੂੰ ਮੱਝਾਂ ਦਾ, ਕਿਸੇ ਨੂੰ ਕਾਸੇ ਦਾ, ਤੇ ਇੱਕ ਆ ਛੋਟਾ ਜਿਹਾ ਜਸਨੀਤ ਇਹ ਨਹੀਂ ਟਿਕਦਾ ਹੈਗਾ। ਤੇ ਚਲੋ ਠੀਕ ਆ ਜੀ, ਤੇ ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਸੋਹਣੀ ਜੀ ਵੀਡੀਓ ਨਾਲ। Thank you ਜੀ ਸਾਰਿਆਂ ਦਾ।